ਇਹ 2009 ਦੇ ਵਿੱਚ ਇੱਥੇ ਦੀਵਾਰ ਸੀ, ਦੀਵਾਰ ਇੱਟਾਂ ਦੀ ਬਣੀ ਸੀ, ਪੰਜ, ਚਾਰ, ਪੰਜ, ਸੱਤ ਰਦੇ ਲੱਗੇ ਸੀ। ਉਹਦੇ ਵਿੱਚ ਦੂਸਰੇ ਦਿਨ ਦੁੱਧ ਨਿਕਲਣ ਲੱਗ ਪਿਆ, ਦੁੱਧ ਧਾਰਾ ਵਗੀ। 2.5 ਮਹੀਨੇ ਦੇ ਕਰੀਬ ਦੁੱਧ ਧਾਰਾ ਚੱਲਦੀ ਰਹੀ। ਸੰਗਤਾਂ ਦੇਖ ਕੇ ਚਰਨਾਮ੍ਰਿਤ ਲੈ ਕੇ ਜਾਂਦੀਆਂ ਰਹੀਆਂ। ਸਾਰੇ ਪ੍ਰਸ਼ਾਸਨ ਵੀ ਆਇਆ, ਸਾਰੇ ਡੀਸੀ ਵੀ ਆਇਆ, ਐਸਐਸਪੀ, ਸਭ ਸੰਗਤਾਂ ਇੱਥੇ ਆ ਕੇ ਉਹਨਾਂ ਨੇ ਆਪਣੀ ਅੱਖੀਂ ਦੇਖਿਆ ਇਹ ਦ੍ਰਿਸ਼। ਤਾਂ ਫਿਰ ਇਹ 2.5 ਮਹੀਨੇ ਦੇ ਕਰੀਬ ਚੱਲਦਾ ਰਿਹਾ। ਇੱਕ ਇੰਗਲੈਂਡ ਦੇ ਵਿੱਚ ਜੋੜਾ ਰਹਿੰਦਾ ਸੀ, ਉਹਨਾਂ ਦੇ ਕਮ ਸੇ ਕਮ 18-19 ਸਾਲ ਹੋ ਗਏ ਸੀ ਵਿਆਹ ਹੋਏ ਨੂੰ, ਉਹਨਾਂ ਦੇ ਘਰ ਦੇ ਵਿੱਚ ਪੈਦਾਇਸ਼ ਨਹੀਂ ਸੀ ਹੋਈ। ਉਹਨਾਂ ਨੇ ਕਿਹਾ ਵੀ ਜਦ ਉਹ ਕੁਦਰਤੀ ਉਹ ਆ ਗਏ ਇੱਥੇ, ਜਾਂ ਉਹਨੇ ਦੇਖਿਆ ਇੱਥੇ ਤੇ ਉਹ ਦੀਵਾਰ ਦੇ ਵਿੱਚੋਂ ਦੁੱਧ ਧਾਰਾ ਨਿਕਲ ਰਿਹਾ ਆ, ਚੱਲਦੀ ਆ, ਤੇ ਉਹਨੇ ਕਿਹਾ ਭਈ ਜਦ ਅਸੀਂ ਇੱਥੇ ਮੰਗ ਰਹੇ, ਅਸੀਂ ਤਾਂ ਬਹੁਤ ਬਹੁਤ ਦੂਰ ਤੇ ਜਾ ਕੇ ਉਧਰ ਬੜੀ ਬੜੀ ਮਾਨਤਾ ਮੰਨੀਆਂ, ਸਾਡਾ ਕਿਤੇ ਵੀ ਸਾਨੂੰ ਖੈਰ ਨਹੀਂ ਮਿਲੀ। ਤੇ ਅਸੀਂ ਇਹਨਾਂ ਕੋਲ ਬੱਚੇ ਦਾ ਮੰਗ ਲਈਏ, ਮਹਾਰਾਜ ਸਾਡਾ ਵੀ ਵਾਰਸ ਕੋਈ ਬਣ ਜਾਵੇ, ਸਾਡਾ ਵੀ ਦੁਨੀਆ ਤੇ ਨਾਂ ਰਹਿ ਜਾਵੇ। ਹਾਂ, ਤੁਸੀਂ ਤਾਂ ਜਦ ਦੁੱਧ ਦੀਆਂ ਧਾਰਾਂ ਪ੍ਰਗਟ ਕਰ ਸਕਦੇ ਹੋ, ਸਾਨੂੰ ਬੱਚੇ ਦੀ ਦਾਤ ਬਖਸ਼ੋ। ਫਿਰ ਅਸੀਂ ਇਹ ਉਸ ਵੇਲੇ ਕੱਚਾ ਸੀ ਇਹ ਆਲਾ ਦੁਆਲਾ, ਤਾਂ ਅਸੀਂ ਜੋ ਸਾਡੇ ਕੋਲ ਸਰਦਾ ਹੋਇਆ ਅਸੀਂ ਲਾਵਾਂਗੇ। ਇਹ ਦੇਖ ਲਓ ਭਈ, ਆਹ ਤੁਸੀਂ ਦੇਖ ਲਓ ਦੀਵਾਰ ਸਾਰੀਆਂ ਸਾਰੀਆਂ ਸੰਗਮਰਮਰ ਲਾ ਲਾ ਕੇ ਉਹਨਾਂ ਨੇ ਇਹ 15 ਲੱਖ ਰੁਪਈਆ ਉਹਨਾਂ ਨੇ ਲਾਇਆ, ਲਗਾ ਕੇ ਬੜਾ ਆਲੀਸ਼ਾਨ ਸਾਰੀਆਂ ਸੰਗਤਾਂ ਇੱਥੇ ਆ ਕੇ ਮੱਥਾ ਟੇਕਦੀਆਂ, ਦੁੱਧ ਪੁੱਤ ਦੀਆਂ ਖੈਰਾਂ ਮੰਗ ਕੇ ਜਾਂਦੀਆਂ, ਉਹਨਾਂ ਦੇ ਸਾਰਿਆਂ ਦੇ ਘਰਾਂ ਦੇ ਵਿੱਚ ਹੈ। ਇਹ ਜਿਸ ਵੇਲੇ ਉਹਨਾਂ ਕਿਹਾ ਵੀ ਸਾਡੇ ਘਰ ਦੇ ਵਿੱਚ ਬੱਚਾ ਹੋਵੇ ਤੇ ਅਸੀਂ ਫਿਰ ਕਰਾਂਗੇ। ਉਹਨੇ 1.5 ਸਾਲ ਬਾਅਦ ਉਹਨਾਂ ਦੇ ਦੋ ਲੜਕੇ ਜੋੜੇ ਜਨਮੇ, ਤਾਂ ਫਿਰ ਉਹਨਾਂ ਨੇ ਇਹ ਜਗ੍ਹਾ ਬਣਾਉਣੀ ਸ਼ੁਰੂ ਕੀਤੀ।